ਦੁਖੀ ਨਾ। ਕਈ ਵਾਰ ਤੇ ਕਰਦਾ ਦਿਲ ਮੇਰਾ ਲਵਾਂ ਜ਼ਹਿਰ ਘੋਲ ਕੇ। ਭਾਈ ਕੱਲੇ ਦੀ, ਜਿਸ ਘਰ ਵਿੱਚ ਪੰਜ ਸੱਤ ਜੀਵੇ। ਓ ਮੈਂ ਵੀ ਕਿਹੜਾ ਵਿਹਲਾ ਨੀ, ਦਿਨ ਰਾਤ ਕਰਾਂ ਮਜ਼ਦੂਰੀ ਨੀ, ਨਾ ਕੀਤੀ ਪੂਰੀ ਨੀ, ਫੇਰ ਰੱਬ ਦਾ ਸ਼ੁਕਰ ਮਨਾਵਾਂਗੇ। ਸ਼ੱਕ ਤੀਰਾਂ ਤੋਂ ਤਿੱਖੀ ਏ ਨਜ਼ਰ ਤੇਰੀ, ਅਸੀਂ ਤੀਰ ਨਹੀਂ ਸੀਨੇ ਤੇ ਸਹਿਣ ਜੋਗੇ। ਸਾਨੂੰ ਕੁੱਲੀ ਦੀ ਛਾਂ ਮਹਲ ਵਰਗੀ, ਨੀ ਤੇਰੇ ਮਹਿਲ ਦੀ ਛਾਵੇਂ ਨਹੀਂ ਬਹਿਣ ਜੋਗੇ। ਜਿੱਥੇ ਮੂੰਹ ਨੂੰ ਲੱਗ ਜਾਵੇ ਯਾਰੋ ਖੰਡ ਮਿਸ਼ਰੀ, ਉੱਥੇ ਲੂਣ ਦੀਆਂ ਡਲੀਆਂ ਨੂੰ ਕੌਣ ਪੁੱਛਦਾ? ਹਾਰ ਨੋਟਾਂ ਵਾਲੇ ਪੈਣ ਬੇਵਫ਼ਾਵਾਂ ਦੇ ਗਲੇ, ਜੱਗੀ ਤੇਰੇ ਫੁੱਲ ਕਲੀਆਂ ਨੂੰ ਕੌਣ ਪੁੱਛਦਾ?
ਮੈਂ ਹਾਂ ਮਲਕੀਤ ਸਿੰਘ ਚੀਦਾ, ਫਾਸਟਵੇ News channel ਤੋਂ। ਅੱਜ ਅਸੀਂ ਪਿੰਡ ਜੋਧੇ ਵਿਖੇ ਆਏ ਹੋਏ ਹਾਂ, ਜਿੱਥੇ ਵਿੱਚ ਗੁੰਮਨਾਮ ਇੱਕ ਗਾਇਕ ਹੈ, ਜਿਸ ਦਾ ਨਾਮ ਗੁਰਮੇਲ ਸਿੰਘ ਜੋਧਾ ਜੀ। ਉਹ ਨਾਲ ਨਾਲ ਲੱਕੜ ਦਾ ਕੰਮ ਦੇ ਨਾਲ ਨਾਲ ਗਾਇਕੀ ਦਾ ਵੀ ਕਰਦੇ। ਅੱਜ ਆਪਾਂ ਉਹਨਾਂ ਨਾਲ ਰੂਬਰੂ ਹੋ ਰਹੇ ਹਾਂ। ਹਾਂਜੀ ਸਰ, ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਤਾਂ ਮੈਂ ਫਾਸਟਵੇ ਚੈਨਲ ਦਾ ਤਹਿ ਦਿਲੋਂ ਧੰਨਵਾਦ ਕਰਦਾ ਕਿ ਜੋ ਦੇਸ਼ ਵਿਦੇਸ਼ ਬੈਠੀਆਂ ਸੰਗਤਾਂ ਨੂੰ ਰੂਬਰੂ ਅੱਜ ਕਰਨ ਜਾ ਰਹੇ ਆ। ਸੋ ਹਾਂਜੀ ਸਰ।
ਇਹ ਸਰ, ਆਪਣਾ ਗਾਇਕੀ ਦਾ ਜਿਹੜਾ ਸ਼ੌਂਕ ਤੁਹਾਨੂੰ ਨਾਲ ਨਾਲ ਲੱਕੜ ਦੇ ਐਲੂਮੀਨੀਅਮ ਦਾ ਕੰਮ ਕਰਦੇ ਤੁਸੀਂ, ਉਹਦੇ ਨਾਲ ਕਿਵੇਂ ਸ਼ੌਂਕ ਨਾਲ ਹੋਇਆ?
ਵੇਖੋ ਜੀ, ਸ਼ੌਂਕ ਤਾਂ ਬਚਪਨ ਤੋਂ ਹੀ ਹੁੰਦਾ ਹੀ ਹੈ। ਸਾਰੇ ਐਵੇਂ ਹੀ ਕਹਿੰਦੇ ਆ ਕਿ ਮੈਨੂੰ ਬਚਪਨ ਤੋਂ ਸ਼ੌਂਕ। ਵਾਕਿਆ ਮੇਰਾ ਵੀ ਸੱਚਾਈ ਆ ਕਿ ਮੈਂ ਸਕੂਲ ਟਾਈਮ ਬਚਪਨ ਤੋਂ ਮੇਰਾ ਸ਼ੌਂਕ ਆ। ਸਕੂਲ ਦੇ ਵਿੱਚ ਜਦੋਂ ਬਾਲ ਸਭਾ ਲੱਗਦੀ ਹੁੰਦੀ, ਉਦੋਂ ਐਵੇਂ ਮੈਨੂੰ ਉਠਾਲ ਦਿੰਦੇ ਹੁੰਦੇ ਸੀ ਅਤੇ ਚਲੋ ਇੱਕ ਦੋ ਇੱਦਾਂ ਗੀਤ ਗਾ ਕੇ, ਅਤੇ ਉਦੋਂ ਤੋਂ ਮੈਨੂੰ ਸ਼ੌਂਕ ਜਿਹੜਾ ਇਹ ਇਸ ਗਾਇਕੀ ਦਾ ਹੈ ਨਾ ਪੈ ਗਿਆ ਵਾ। ਔਰ ਸਹਿਜੇ ਸਹਿਜੇ ਇੱਦਾਂ ਹੀ ਸ਼ੌਂਕ ਵੱਧਦਾ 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 ਗਿਆ। ਨਾਲ ਦੀ ਨਾਲ ਮੇਰਾ ਲੱਕੜ ਦਾ ਕੰਮ, ਅਲਮੀਨੀਅਮ ਦਾ, ਸ਼ੀਸ਼ਾ ਵਗੈਰਾ ਸਾਰਾ ਕੰਮ ਮੈਂ ਨਾਲ ਦੀ ਨਾਲ ਆਪਣਾ ਕਰੀ ਜਾਂਦਾ। ਅਤੇ ਇਹ ਮੇਰਾ ਸ਼ੌਂਕ ਵਾ, ਅਜੇ ਕਿੱਤਾ ਨਹੀਂ ਆ, ਅਜੇ ਮੈਂ ਇਹਨੂੰ ਕਿੱਤਾ ਨਹੀਂ ਕਹੂੰਗਾ, ਅਜੇ ਮੈਂ ਸ਼ੌਂਕ ਹੀ ਕਹੂੰਗਾ, ਕਿਉਂਕਿ ਜਦ ਤੱਕ ਆਪਾਂ ਕਿਸ ਮੁਕਾਮ 'ਤੇ ਨਹੀਂ ਪਹੁੰਚਦੇ, ਓਨਾ ਚਿਰ ਤਾਂ ਇਹ ਸ਼ੌਂਕ ਹੀ ਆ। ਔਰ ਉਸ ਤੋਂ ਬਾਅਦ ਕਿੱਤਾ ਹੋਣਾ, ਜਦੋਂ ਦੁਨੀਆ ਸਾਨੂੰ ਲਾਈਕ ਕਰੂਗੀ, ਜਦੋਂ ਦੁਨੀਆ ਸਾਨੂੰ ਪਸੰਦ ਕਰੂਗੀ, ਫਿਰ ਇਹਨੂੰ ਅਸੀਂ ਕਿੱਤਾ ਕਵਾਂਗੇ।
ਇਹ ਸਰ, ਸਿੱਖਿਆ ਪ੍ਰਾਪਤ ਤੁਸੀਂ ਕਿਹੜੀ ਜਗ੍ਹਾ ਤੋਂ ਕੀਤੀ ਤੇ ਕਿਹੜਾ ਤੁਹਾਡਾ ਉਸਤਾਦ ਆ?
ਹਾਂਜੀ, ਬਿਲਕੁਲ। ਮੇਰੇ ਉਸਤਾਦ ਨੇ ਜੀ ਸਤਨਾਮ ਸਿੰਘ ਚੰਗਿਆੜਾ, ਲੁਧਿਆਣੇ ਤੋਂ, ਹੁਣ ਸਵਰਗਵਾਸ ਹੋ ਗਏ ਆ, ਜਿਨ੍ਹਾਂ ਤੋਂ ਮੈਂ ਹਾਰਮੋਨੀਅਮ ਦੀ ਜੋ ਸਿੱਖਿਆ ਪ੍ਰਾਪਤ ਕੀਤੀ ਆ। ਔਰ ਮੇਰੇ ਜਿਹੜੇ ਸਟੇਜ ਦੀ ਕਵਰਿੰਗ, ਜੋ ਸਟੇਜ ਦੀਆਂ ਬਰੀਕੀਆਂ ਸਿੱਖੀਆਂ ਮੈਂ ਸਰਦਾਰ ਬਿੱਕਰ ਸਿੰਘ ਤਿੰਮੋਵਾਲ, ਔਰ ਉਹ ਵੀ ਐਕਸਪਾਇਰ ਹੋ ਗਏ ਆ। ਔਰ ਮੈਂ ਇਹਨਾਂ ਦੋਨਾਂ ਤੋਂ ਮੈਂ ਜੋ ਵੀ ਅੱਜ ਤੱਕ ਸਿੱਖਿਆ, ਸਟੇਜ 'ਤੇ ਖੜ੍ਹਨਾ ਸਿੱਖਿਆ, ਜਿੱਦਾਂ ਵੀ ਜੋ ਵੀ ਹੋਇਆ, ਮੈਂ ਇਹਨਾਂ ਦੀ ਬਦੌਲਤ ਅੱਜ ਆਪਣੇ ਉਸਤਾਦ ਹੋਣਾਂ ਦੀ ਬਦੌਲਤ ਹੀ ਮਤਲਬ ਸਟੇਜਾਂ ਵੀ ਮਾੜੀਆਂ ਮੋਟੀਆਂ ਕਰ ਲਈ ਦੀਆਂ, ਜਾਗਰਣ ਵਗੈਰਾ, ਪ੍ਰੋਗਰਾਮ, ਮੇਲੇ, ਸੱਭਿਆਚਾਰ ਸਾਰੇ ਲਾਈਦੇ ਆ ਜੀ।
ਤੇ ਸਰ, ਤੁਸੀਂ ਕੋਈ ਕੈਸਟ ਕੋਈ ਵਗੈਰਾ ਕੋਈ ਗੀਤ ਕੱਢੇ?
ਹਾਂਜੀ ਹਾਂਜੀ, ਮੈਂ ਸਭ ਤੋਂ ਪਹਿਲਾਂ ਪੱਥਰ ਦਿਲ 2013 ਦੇ ਵਿੱਚ ਸਟੋਨ ਹਾਰਟ ਮੇਰੀ ਇੱਕ ਆਇਆ ਸੀਗਾ ਸੌਂਗ, ਉਹਦੇ ਵਿੱਚ ਮੈਂ ਵੀਡੀਓ ਵੀ ਕੀਤਾ ਸੀ, ਕਾਫੀ ਹੁੰਗਾਰਾ ਮਿਲਿਆ ਸੀ। ਉਸ ਤੋਂ ਬਾਅਦ ਮੈਂ ਇੱਕ ਗਾਣਾ ਕੀਤਾ ਬਾਬੇ ਅੰਤਰਜਾਮੀ, ਜੋ ਅੱਜ ਕੱਲ੍ਹ ਦੇ ਜਿਹੜੇ ਬਾਬੇ ਆ, ਐਵੇਂ ਠੱਗ ਦੁਕਾਨਾਂ ਖੋਲ੍ਹ ਕੇ ਬੈਠੇ ਆ ਘਰੋਂ ਘਰੀ, ਉਹਨਾਂ ਦੇ ਹੈ ਨਾ ਮੈਂ ਗਾਣਾ ਕੀਤਾ ਵਾ, ਅਸੀਂ ਬਾਬੇ ਅੰਤਰਜਾਮੀ ਨੀ, ਸਾਡੀ ਕਿਉਂ ਕਰਦੀ ਬਦਨਾਮੀ ਨੀ, ਮੂੰਹੋਂ ਕੱਢਿਆ ਬੋਲ ਕਦੇ ਨਹੀਂ ਟਲਦਾ ਬਾਬੇ ਦਾ, ਤੇਰੇ ਜਿਹੀਆਂ 'ਤੇ ਛੇਤੀ ਮੰਤਰ ਚੱਲਦਾ ਬਾਬੇ ਦਾ। ਇਹ ਮੇਰਾ ਜਿਹੜਾ ਸੌਂਗ ਹੈ ਯੂਕੇ ਤੋਂ ਗੋਲਡਨ ਵਿਰਸਾ, ਸਮਰਾ ਭਾਜੀ, ਰਾਜਵੀਰ ਸਮਰਾ ਭਾਜੀ ਹੋਣਾਂ ਨੇ ਇਹ ਜਿਹੜਾ ਗਾਣਾ ਵਾ ਉੱਥੋਂ ਰਿਲੀਜ਼ ਕੀਤਾ ਆਪਣੀ ਕੰਪਨੀ ਤੋਂ ਜੀ।
ਤੇ ਸਰ, ਤੁਹਾਡਾ ਫੇਮਸ ਜਿਹੜਾ ਸਿੰਗਰ ਕੌਣ ਜੀ?
ਫੇਮਸ ਸਿੰਗਰ ਤੇ ਸਾਰੇ ਆ, ਮੈਂ ਇੱਕ ਦਾ ਨਾਂ ਨਹੀਂ ਲਊਂਗਾ ਕਿਉਂਕਿ ਆਪਾਂ ਸਾਰਿਆਂ ਨੂੰ ਸੁਣਦੇ ਹਾਂ। ਜਿਵੇਂ ਜਿਹੜੇ ਚੰਗੇ ਸਿੰਗਰ ਆ ਉਹ ਤੇ ਚਲੋ ਸਰਦੂਲ ਸਿਕੰਦਰ ਜੀ, ਸਾਰੇ ਹੀ ਚੰਗੇ ਹੀ ਆ, ਮਾੜਾ ਕੋਈ ਵੀ ਨਹੀਂ ਆ। ਪਰ ਫਿਰ ਵੀ ਜਿਨ੍ਹਾਂ ਨੂੰ ਮੈਂ ਸੁਣਦਾ ਵਾਂ, ਨੁਸਰਤ ਫਤਿਹ ਅਲੀ ਖਾਨ ਜੀ।
ਫੀਮੇਲ?
ਫੀਮੇਲ ਸਿੰਗਰ ਮੈਂ ਸੁਮਨ ਭੱਟੀ ਜੀ ਨਾਲ ਕੀਤੇ ਆ ਦੋ ਸੌਂਗ, ਨਾ ਜਾਇਓ ਸੇ ਆਪਣੇ ਜੇ ਗਈ ਸਾਧ ਦੇ ਡੇਰੇ ਗੋਡਿਆਂ ਤੋਂ ਲੱਤਾਂ ਭੰਨ ਦੂੰ, ਇੱਕ ਇਹ ਸੌਂਗ ਕੀਤਾ ਮੈਂ। ਔਰ ਇੱਕ ਤੁਹਾਨੂੰ ਪਹਿਲੇ ਦੱਸ ਚੁੱਕਾ ਕਿ ਅਸੀਂ ਬਾਬੇ ਅੰਤਰਜਾਮੀ, ਸਾਡੀ ਕਿਉਂ ਕਰਦੀ ਬਦਨਾਮੀ, ਮੂੰਹੋਂ ਕੱਢਿਆ ਬੋਲ ਕਦੇ ਨਹੀਂ ਟਲਦਾ ਬਾਬੇ ਦਾ, ਤੇਰੇ ਜਿਹੀਆਂ ਤੋਂ ਛੇਤੀ ਮੰਤਰ ਚੱਲਦਾ ਬਾਬੇ, ਤੇਰੇ ਜਿਹੀਆਂ 'ਤੇ।
ਹੁਣ ਅਗਲਾ ਕੋਈ ਹੋਰ ਗਾਂਹ ਅੱਗੇ ਸੌਂਗ ਕਰ ਰਹੇ ਕਿ ਨਹੀਂ?
ਹਾਂਜੀ ਹਾਂਜੀ, ਬਿਲਕੁਲ ਜੀ, ਮੈਂ ਕਰ ਰਿਹਾ ਜੀ ਗੋਲਡਨ ਵਿਰਸਾ ਯੂਕੇ ਦੀ ਕੰਪਨੀ ਚੋਂ ਰਾਜਵੀਰ ਸਮਰਾ ਭਾਜੀ ਕਰਾ ਰਹੇ ਆ ਮੇਰੇ ਤਕਰੀਬਨ 15 ਸੌਂਗ, ਔਰ ਉਹਨਾਂ ਦੇ ਵਿੱਚ ਜਿਹੜੀ ਆ ਫੀਮੇਲ ਸਿੰਗਰ ਸੁਮਨ ਭੱਟੀ ਜੀ, ਉਹਨਾਂ ਦੇ ਨਾਲ ਕਰਾਂਗੇ। ਤੋ ਇਹ ਬਹੁਤ ਵਧੀਆ ਜਿਹੜੇ, ਕਿਉਂਕਿ ਰਾਈਟਰ ਵੀ ਨੇ ਖੁਦ ਭਾਜੀ ਹੋਣੀ, ਔਰ ਉਹਨਾਂ ਦੇ ਜਿੰਨੇ ਵੀ ਸੌਂਗ ਆ, ਹੁਣ ਅਸੀਂ ਉਹਨਾਂ ਦੇ ਨਾਲ ਹੀ ਜੋ ਇੱਕ ਟੀਮ ਵਰਕ ਹੋ ਕੇ ਅਸੀਂ ਉਹਨਾਂ ਦੇ ਨਾਲ ਕੰਮ ਕਰ ਰਹੇ ਹਾਂ ਜੀ। ਹਾਂਜੀ।
ਤੇ ਸਰ, ਸਾਡੇ ਰੂਬਰੂ ਹੋ ਕੇ ਦਰਸ਼ਕਾਂ ਨੂੰ ਸੌਂਗ ਸੁਣਾ ਸਕਦੇ?
ਬਿਲਕੁਲ ਜੀ, ਬਿਲਕੁਲ।
ਇੱਕ ਸਾਂਝਾ ਕਰਿਓ।
ਹਾਂਜੀ, ਮੈਂ ਇੱਕ ਬੱਲ ਬਤਾਲੇ ਵਾਲੇ ਦੀ ਕਲਮ ਦਾ ਲਿਖਿਆ ਹੋਇਆ ਕਮੇਡੀ ਸੌਂਗ ਜਿਹਾ, ਇੱਕ ਪੇਂਡੂ ਸੌਂਗ ਜ਼ਰੂਰ ਸੁਣਾਊਂਗਾ। ਇਹ ਪ੍ਰਵੀਨ ਭਾਰਟਾ ਔਰ ਬਲਰਾਜ ਢਿੱਲੋਂ ਦੀ ਜੋ ਆਵਾਜ਼ ਦੇ ਵਿੱਚ 3-4 ਸਾਲ ਹੋ ਗਏ ਜਿਹੜਾ ਇਹ ਗਾਣਾ ਨਾ ਪਹਿਲੋਂ ਰਿਲੀਜ਼ ਹੋਇਆ ਸੀ, ਉਹਦੇ ਦੋ ਕੁ ਬੋਲ ਸੁਣਾ ਦਿੰਦਾ ਮੈਂ ਤੁਹਾਨੂੰ। ਦੂਜੇ ਤੀਜੇ ਦਿਨ ਵੇ ਤੂੰ ਗੁੜ ਘੋਲਣ ਬਹਿ ਜਾਨਾ, ਕਿੱਥੇ ਘੜਾ ਲੁਕਾਇਆ ਤੂੜੀ ਫੋਲਣ ਡਹਿ ਜਾਨਾ। ਮਾੜੀ ਆਦਤ ਹੁਣ ਤੱਕ ਤੇਥੋਂ ਗਈ ਨਾ ਛੱਡੀ ਵੇ, ਉੱਤੋਂ ਹੀ ਪੁਲਿਸ ਪਵਾ ਦੂੰ ਹੁਣ ਤੂੰ ਜਿੱਦਣ ਕੱਢੀ ਵੇ, ਉੱਤੋਂ ਹੀ ਪੁਲਿਸ ਪਵਾ ਦੂੰ ਹੁਣ ਤੂੰ ਜਿੱਦਣ ਕੱਢੀ ਵੇ। ਨੀ ਤੇਰਾ ਵੀ ਮੈਂ ਫਾਹਾ ਆਪਣੇ ਨਾਲ ਹੀ ਵੱਢੂੰਗਾ, ਮੈਂ ਜੇ ਅੜਿਆ ਤੈਨੂੰ ਵੀ ਨਾ ਸੁੱਕੀ ਛੱਡੂੰਗਾ। ਉਦੋਂ ਤੂੰ ਭੱਜ ਕੇ ਡੋਲੂ ਦੇ ਨਾਲ ਪਾਣੀ ਪਾਉਂਦੀ ਸੀ, ਕਿ ਵਿੱਚੇ ਤੈਨੂੰ ਰੱਖੂੰ ਬਾਲਣ ਇਹੋ ਡਾਹੁੰਦੀ ਸੀ, ਉਹ ਵਿੱਚੇ ਤੈਨੂੰ ਰੱਖੂੰ ਬਾਲਣ ਇਹੋ ਡਾਹੁੰਦੀ ਸੀ।
ਆਪਣੇ ਸੈਡ ਸੌਂਗ ਦਾ ਵੀ ਤੁਸੀਂ ਸੌਂਗ ਰੱਖਦੇ ਕੋਈ?
ਬਿਲਕੁਲ ਜੀ, ਬਿਲਕੁਲ।
ਤੇ ਇਹ ਉਹ ਫਿਰ ਸੁਣਾਓ ਫਿਰ ਸਾਨੂੰ।
ਹਾਂਜੀ, ਜ਼ਰੂਰ ਸੁਣਾਵਾਂਗੇ ਜੀ। ਸੋ ਮੈਂ ਵੱਡੇ ਭਾਜੀ ਗੁਰਬਖਸ਼ ਸ਼ੌਂਕੀ ਸਾਹਿਬ ਦਾ ਮੈਂ ਦੋ ਬੋਲ ਸੁਣਾਉਣਾ ਤੁਹਾਨੂੰ। ਸੋਨੇ ਦੀ ਇੱਕ ਮਾਇਆ, ਰੱਬ ਤੈਨੂੰ ਕਲਮ ਦਿੱਤੀ ਵੀ ਐਨੇ ਜ਼ੁਲਮ ਨਾ ਲਿਖ ਮਾਹੀਆ। ਤੈਨੂੰ ਖਬਰ ਨਾ ਕੋਈ ਜਿਹੜੀ ਸਾਡੇ ਨਾਲ ਹੋਈ, ਜਿਵੇਂ ਉਜੜਿਆਂ ਅਸੀਂ ਐਵੇਂ ਉਜੜੇ ਨਾ ਕੋਈ। ਕਿੱਦਾਂ ਕਰੀਦਾ ਗੁਜ਼ਾਰਾ, ਕਿੱਦਾਂ ਕਰੀਦਾ ਗੁਜ਼ਾਰਾ, ਕਿੱਦਾਂ ਕਰੀਦਾ ਗੁਜ਼ਾਰਾ, ਸਾਡਾ ਰੱਬ ਜਾਣਦਾ ਸਾਨੂੰ ਕਿੰਨਾ ਤੂੰ ਪਿਆਰਾ। ਸਾਡਾ ਰੱਬ ਜਾਣਦਾ, ਸਾਡਾ ਰੱਬ ਜਾਣਦਾ, ਸਾਡਾ ਰੱਬ ਜਾਣ।